ਇੰਨੀ ਦਿਨੀ ਨਿੱਕਾ ਮੂਸੇਵਾਲਾ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈ। ਆਪਣੀ ਕਿਊਟਨੈਸ ਦੇ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ nikasidhu ਆਪਣੇ ਵੱਡੇ ਭਰਾ ਦੇ ਹਾਲ ਹੀ ਰਿਲੀਜ਼ ਹੋਏ ਗਾਣੇ ਆਪਣੀ ਟੋਏ ਕਾਰ ਤੇ ਲਗਾ ਕੇ ਸੈਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ nikasidhu ਆਪਣੇ ਵੱਡੇ ਭਰਾ ਦੇ ਗਾਣੇ ਸੁਣਦਾ ਹੈ ਅਤੇ ਉਹਨਾਂ ਗਾਣਿਆਂ ਨੂੰ ਬਹੁਤ ਹੀ ਗੌਰ ਨਾਲ ਸੁਣਦਾ ਹੈ। nikasidhu ਆਪਣਾ ਪੂਰਾ Attitude ਵੀ ਦਿਖਾਉਂਦਾ ਹੈ ਅਤੇ ਕੁਝ ਸੋਚਦਾ ਰਹਿੰਦਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਮੂਸੇਵਾਲਾ ਦੇ ਜਨਮ ਦਿਨ ਤੇ nikasidhu ਬਹੁਤ ਹੀ ਸ਼ਾਂਤ ਰਿਹਾ। ਬਹੁਤ ਲੋਕਾਂ ਨੇ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ nikasidhu ਬਹੁਤ ਜ਼ਿਆਦਾ ਹੈਰਾਨ ਹੋ ਕੇ ਉਹਨਾਂ ਦੇ ਵੱਲ ਦੇਖਦਾ ਰਿਹਾ। ਆਪਣੀ ਚੱਲਦੀ ਸਕਰੀਨ ਤੇ ਜੋ ਤੁਸੀਂ ਫੋਟੋਜ਼ nikasidhu ਦੀਆਂ ਦੇਖ ਰਹੇ ਹੋ, ਇਹ ਉਸ ਦੀਆਂ ਫੋਟੋਜ਼ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ। ਇਹ ਬੇਸ਼ੱਕ ਪੁਰਾਣੀਆਂ ਹਨ, ਪਰ ਹਾਲੇ ਤੱਕ ਲੋਕਾਂ ਵੱਲੋਂ ਨਿੱਕੇ ਸਿੱਧੂ ਦੀਆਂ ਇਹ ਤਸਵੀਰਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ। ਅਗਰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ। ਧੰਨਵਾਦ।